Salok Patshahi ਨੌਵੀਂ vichar ਅਤੇ ਵਿਹਾਰਕ ਪੱਖ, ਲੇਖਕ pricipal Gurbachan Singh Panwan, ਭਾਗ 11ਵਾਂ, ਸਲੋਕ ਨੰਬਰ 41 ਤੋਂ 45। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ, ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਝੂਠਾ ਮਾਣ ਸੁਪਨੇ ਵਰਗਾ। ਭੂਮਿਕਾ। ਝੂਠਾ ਮਾਣ ਇਦਾਂ ਦਾ ਹੈ ਜਿੱਦਾਂ ਪੰਜਾਬੀ ਦਾ ਮੁਹਾਵਰਾ ਹੈ, ਮਾਮੇ ਕੰਨੀ ਨੱਤੀਆਂ, ਭਣੇਵਾਂ ਆਕੜਿਆ ਫਿਰੇ। ਕਈ ਵਾਰੀ ਰਾਤ ਨੂੰ ਸੁੱਤੇ ਪਿਆਂ ਸੁਪਨੇ ਵਿੱਚ ਬੰਦਾ ਅਫਸਰ ਬਣ ਜਾਂਦਾ ਹੈ, ਪਰ ਜਾਗ ਖੁੱਲ੍ਹਦਿਆਂ ਪਤਾ ਲੱਗਦਾ ਹੈ ਕਿ ਇਹ ਸੁਪਨਾ ਝੂਠਾ ਹੀ ਸੀ। ਬਹੁਤਾਤ ਵਿੱਚ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਸਾਡਾ ਦੂਰੋਂ ਰਿਸ਼ਤੇਦਾਰ ਅਫਸਰ ਜਾਂ ਮੰਤਰੀ ਲੱਗ ਜਾਂਦਾ ਹੈ ਤਾਂ ਅਸੀਂ ਆਪਣੇ ਮਨ ਵਿੱਚ ਤਸਵੀਰ ਸਿਰਜ ਲੈਂਦੇ ਹਾਂ, ਹੁਣ ਸਾਡੀ ਮਰਜ਼ੀ ਚੱਲਿਆ ਕਰੇਗੀ। ਪਿੰਡਾਂ ਸ਼ਹਿਰਾਂ ਵਿੱਚ ਬਹੁਤ ਹਵਾ ਚੱਲਦੀ ਹੈ ਕਿ ਸਾਡਾ MLA ਬਣ ਗਿਆ ਹੈ, ਹੁਣ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ। ਉਦੋਂ ਬੜਾ ਦੁੱਖ ਲੱਗਦਾ ਹੈ ਜਦੋਂ ਅਜਿਹਾ ਵਿਧਾਇਕ ਤੇ ਨਵਾਂ ਬਣਿਆ ਮੰਤਰੀ ਗੱਲ ਸੁਣਨ ਦਾ ਸਮਾਂ ਵੀ ਨਹੀਂ ਦਿੰਦਾ। ਭਾਰਤੀ ਜਨਤਾ ਪਾਰਟੀ ਨੇ ਸਾਰੇ ਭਾਰਤੀਆਂ ਨੂੰ ਇੱਕ ਸੁਪਨਾ ਦਿਖਾਇਆ ਕਿ ਸਾਰੇ ਭਾਰਤੀਆਂ ਦੇ ਖਾਤੇ ਵਿੱਚ 15-15 ਲੱਖ ਰੁਪਇਆ ਆਵੇਗਾ, ਜਿਹੜਾ ਬਾਹਰਲੇ ਮੁਲਕਾਂ ਵਿੱਚ ਨੇਤਾਵਾਂ ਨੇ ਜਮ੍ਹਾਂ ਕਰਾਇਆ ਹੋਇਆ ਹੈ। ਤੀਜੀ ਵਾਰੀ ਸਰਕਾਰ ਬਣ ਗਈ, ਅਜੇ ਤੱਕ ਉਸ ਰੁਪਏ ਦੇ ਦਰਸ਼ਨ ਨਹੀਂ ਹੋਏ। ਝੂਠਾ ਲਾਰਾ ਸੁਪਨੇ ਵਰਗਾ ਹੀ ਹੈ। ਦਾਦ ਦੇਣੀ ਬਣਦੀ ਹੈ ਜਿਸ ਨੇ ਅਜਿਹਾ ਸੁਪਨਾ ਦਿਖਾਇਆ। ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਝੂਠੇ ਸੁਪਨੇ ਸਿਰਜ ਕੇ ਵੋਟਾਂ ਪ੍ਰਾਪਤ ਕਰਦੀਆਂ ਹਨ। ਝੂਠਾ ਮਾਣ ਅਸਲ ਵਿੱਚ ਉਹ ਮਾਣ ਹੈ ਜਿਹੜੀ ਵਸਤੂ ਸਾਡੇ ਕੋਲ ਨਹੀਂ, ਉਸ ਤੇ ਆਪਣਾ ਹੱਕ ਜਤਾਈਏ। ਇੱਦਾਂ ਵੀ ਕਿਹਾ ਜਾ ਸਕਦਾ ਹੈ, ਆਪਣੀ ਮੱਤ ਨਾਲ ਜਿਹੜਾ ਸੰਸਾਰ ਰਚਿਆ ਹੋਇਆ ਹੈ ਉਹ ਸੁਪਨੇ ਦੀ ਨਿਆਈਂ ਹੈ। ਮੇਰੇ ਦੇਖਦਿਆਂ ਇੱਕ ਪਰਿਵਾਰ ਨੇ 30 ਕੁ ਲੱਖ ਰੁਪਇਆ ਲਗਾ ਕੇ ਆਪਣੇ ਬੱਚੇ ਦਾ ਆਈਲੈਟਸ ਵਾਲੀ ਲੜਕੀ ਨਾਲ ਵਿਆਹ ਕਰ ਦਿੱਤਾ। ਲੜਕੀ ਕੈਨੇਡਾ ਪਹੁੰਚ ਗਈ, ਪਰ ਗੱਲ ਬਣੀ ਕੋਈ ਨਾ। ਆਖਰ ਇੱਕ ਹੋਰ ਕੌੜਾ ਘੁੱਟ ਭਰਦਿਆਂ 10 ਕੁ ਲੱਖ ਰੁਪਇਆ ਲਗਾ ਕੇ ਲੜਕਾ ਕੈਨੇਡਾ ਭੇਜਤਾ। ਹੁਣ ਕੈਨੇਡਾ ਕੰਮ ਕੋਈ ਨਾ ਮਿਲੇ। ਲੜਕੀ ਕਹਿੰਦੀ, ਮੇਰਾ ਕੰਮ ਸੀ ਤੈਨੂੰ ਕੈਨੇਡਾ ਮੰਗਵਾਉਣ ਦਾ, ਹੁਣ ਤੂੰ ਕੈਨੇਡਾ ਆ ਗਿਆ ਏਂ, ਆਪਣਾ ਬੰਦੋਬਸਤ ਆਪ ਕਰ। ਲੜਕਾ PR ਨਹੀਂ ਹੋਇਆ। ਘਰਦਿਆਂ ਦੇ ਬਹੁਤ ਵੱਡੇ ਸੁਪਨੇ ਸਨ। ਲੋਕਾਂ ਨੂੰ ਬਹੁਤ ਵੱਡਾ ਬਣਾ ਕੇ ਦੱਸ ਰਹੇ ਸਨ ਕਿ ਸਾਡਾ ਮੁੰਡਾ ਕੈਨੇਡਾ ਚਲਿਆ ਗਿਆ ਹੈ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਅਜਿਹੇ ਸੁਪਨੇ ਲੈਣ ਵਾਲਾ ਕਰਜ਼ਾਈ ਤਾਂ ਹੋ ਸਕਦਾ ਹੈ, ਪਰ ਕਾਮਯਾਬ ਹੋਣ ਲਈ ਬਹੁਤ ਲੰਬੀ ਉਡੀਕ ਕਰਨੀ ਪਵੇਗੀ। ਸ਼ਲੋਕ। ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ, ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਅਖਰੀ ਅਰਥ।
ਹੇ ਭਾਈ, ਪਤਾ ਨਹੀਂ ਮਨੁੱਖ ਨਾਸ਼ਵੰਤ ਦੁਨੀਆ ਦਾ ਮਾਣ ਕਿਉਂ ਕਰਦਾ ਰਹਿੰਦਾ ਹੈ। ਹੇ ਭਾਈ, ਜਗਤ ਨੂੰ ਸੁਪਨੇ ਵਿੱਚ ਵੇਖੇ ਪਦਾਰਥਾਂ ਵਾਂਗ ਹੀ ਸਮਝ ਰੱਖ। ਹੇ ਨਾਨਕ ਆਖ, ਹੇ ਭਾਈ, ਤੈਨੂੰ ਠੀਕ ਦੱਸ ਰਿਹਾ ਹਾਂ ਕਿ ਇਹਨਾਂ ਦਿਸਦੇ ਪਦਾਰਥਾਂ ਵਿੱਚ ਤੇਰਾ ਅਸਲ ਸਾਥੀ ਕੋਈ ਵੀ ਪਦਾਰਥ ਨਹੀਂ ਹੈ। ਵਿਚਾਰ ਚਰਚਾ ਤੇ ਵਿਹਾਰਕ ਪੱਖ। ਜਦੋਂ ਬੰਦੇ ਨੇ ਕੋਈ ਗਲਤ ਕੰਮ ਕਰਨਾ ਹੁੰਦਾ ਹੈ ਤਾਂ ਪਹਿਲਾਂ ਦਲੀਲਾਂ ਘੜ ਲੈਂਦਾ ਹੈ ਕਿ ਜੇ ਇਹ ਪੁੱਛਣਗੇ ਤਾਂ ਅੱਗੋਂ ਆਹ ਉੱਤਰ ਦਿਆਂਗਾ, ਪਰ ਝੂਠ ਦੇ ਪੈਰ ਨਹੀਂ ਹੁੰਦੇ। ਧਰਮ ਦੀ ਦੁਨੀਆ ਵਿੱਚ ਧਾਰਮਿਕ ਆਗੂ ਭੇਖ ਧਾਰਨ ਕਰਕੇ ਸਮਝਦੇ ਹਨ ਅਸੀਂ ਬਹੁਤ ਹੀ ਰੱਬ ਦੇ ਨੇੜੇ ਹੋ ਗਏ ਹਾਂ, ਜੋ ਕਿ ਨਿਰਾ ਭਰਮ ਹੈ। ਸਿੱਖੀ ਭੇਖ ਵਿੱਚ ਡੇਰੇ ਇਸੇ ਭਾਵਨਾ ਤੇ ਹੀ ਕਾਇਮ ਹੋਏ ਹਨ। ਆ ਬਾਬਾ ਜੀ ਰੱਬ ਦੇ ਬਹੁਤ ਨੇੜੇ ਹੈ। ਕੁੰਭ ਦੇ ਮੇਲੇ ਤੇ ਸਾਧਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਕਿਸਮਾਂ ਦੇਖਣ ਨੂੰ ਮਿਲੀਆਂ, ਜਿਨ੍ਹਾਂ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਾ ਹੋਇਆ ਸੀ ਕਿ ਅਸੀਂ ਅਸਲੀ ਸਾਧੂ ਸੰਤ ਹਾਂ ਤੇ ਅਸੀਂ ਰੱਬ ਪਾ ਲਿਆ। ਇਹ ਸਾਰਾ ਚਿੱਟੀ ਧੁੱਪ ਵਾਂਗ ਝੂਠ ਹੈ। ਸਿਆਲਕੋਟ ਵਾਲਾ ਹਮਜ਼ਾ ਗੌਸ ਵੀ ਇਸੇ ਭਰਮ ਵਿੱਚ ਸੀ, ਮੈਂ ਸਾਰੀ ਦੁਨੀਆ ਨੂੰ ਫਨਾਹ ਕਰ ਦਿਆਂਗਾ ਕਿਉਂਕਿ ਮੇਰੀ ਭਗਤੀ ਵਿੱਚ ਬਹੁਤ ਤਾਕਤ ਹੈ। ਛੇਤੀ ਹੀ ਹਮਜ਼ਾ ਗੌਸ ਨੂੰ ਆਪਣੇ ਝੂਠੇ ਹੰਕਾਰ ਦਾ ਪਤਾ ਚੱਲ ਗਿਆ। ਅਜਿਹੇ ਸਾਧ ਲਾਣੇ ਵੱਲ ਵੇਖ ਕੇ ਹੀ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ ਸੀ ਕਿ ਕੋਈ ਮੁਗਲ ਨਾ ਹੋਵਾ ਅੰਧਾ, ਕਿਨੇ ਨਾ ਪਰਚਾ ਲਾਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ ਕਿ ਝੂਠੈ ਮਾਨ ਕਹਾ ਕਰੇ, ਬੰਦਿਆ ਝੂਠਾ ਮਾਨ ਕਿਉਂ ਕਰਦਾ ਹੈ? ਇੱਥੇ ਝੂਠੇ ਮਾਨ ਦੀ ਗੱਲ ਕੀਤੀ ਹੈ। ਔਰੰਗਜ਼ੇਬ ਕੋਲ ਝੂਠਾ ਮਾਨ ਹੈ ਕਿ ਮੈਂ ਗੁਰੂ ਨਾਨਕ ਸਾਹਿਬ ਵਾਲੀ ਲਹਿਰ ਦਬਾ ਲਵਾਂਗਾ। ਉਸ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਹਿਰ ਸੱਚ ਤੇ ਖੜੀ ਹੈ ਉਹ ਕਦੇ ਵੀ ਦਬਾਈ ਨਹੀਂ ਜਾ ਸਕਦੀ। ਹਰ ਮਨੁੱਖ ਨੇ ਆਪਣੀ ਦੁਨੀਆ ਸਿਰਜੀ ਹੋਈ ਹੈ, ਆਪਣੇ ਆਪ ਨੂੰ ਵਧਾ ਚੜਾ ਕੇ ਪੇਸ਼ ਕਰਦਾ ਹੈ। ਜੇ ਕਿਸੇ ਰਾਜਨੇਤਾ ਨੂੰ ਕੁਰਸੀ ਮਿਲ ਜਾਏ, ਉਹ ਕਦੇ ਵੀ ਛੱਡਣ ਲਈ ਤਿਆਰ ਨਹੀਂ ਹੁੰਦਾ। ਜੇ ਨੇਤਾ ਇਹ ਸਮਝ ਲਏ ਜਿੰਨਾ ਕੁ ਚਿਰ ਮੈਨੂੰ ਕੁਰਸੀ ਮਿਲੀ ਸੀ ਇਹ ਇੱਕ ਤਰ੍ਹਾਂ ਦਾ ਸੁਪਨਾ ਸੀ, ਇਸੇ ਤਰ੍ਹਾਂ ਸੰਸਾਰ ਵਿੱਚ ਸਾਡਾ ਆਉਣਾ ਇੱਕ ਸੁਪਨੇ ਦੀ ਨਿਆਈ ਹੀ ਹੈ। ਜੱਗ ਸੁਪਨੇ ਜਿਉ ਜਾਣ। ਇੱਕ ਦਿਸਦਾ ਸੰਸਾਰ ਹੈ ਤੇ ਦੂਜਾ ਸਾਡੇ ਦਿਮਾਗ ਵਿੱਚ ਸੋਚਾਂ ਦਾ ਸੰਸਾਰ ਬਣਿਆ ਹੋਇਆ ਹੈ। ਸੁਪਨੇ ਵਿੱਚ ਬਹੁਤ ਸਾਰੇ ਪਦਾਰਥ ਦੇਖਦੇ ਹਾਂ, ਪਰ ਉਹ ਅਸਲ ਵਿੱਚ ਹੁੰਦੇ ਨਹੀਂ। ਅਸਲੀਅਤ ਨੂੰ ਨਾ ਸਮਝ ਕੇ ਜੋ ਭਰਮ ਪਾਲੇ ਹਨ, ਉਹ ਕੇਵਲ ਇੱਕ ਸੁਪਨੇ ਦੀ ਨਿਆਈ ਹੀ ਹਨ। ਪੁਲਿਸ ਵਾਲੇ ਝੂਠੀ ਗਵਾਹੀ ਦਿਵਾਉਣ ਲਈ ਸੁਪਨੇ ਦਿਖਾਲਦੇ ਹਨ। ਲਾਟਰੀ ਵਾਲੇ ਸੁਪਨੇ ਦਿਖਾਲਦੇ ਹਨ। ਲਾਟਰੀ ਤਾਂ ਕਿਸੇ ਦੋ ਚੋਂ ਦੀ ਨਿਕਲੇਗੀ, ਪਰ ਬੰਦਾ ਲਾਟਰੀ ਪਾ ਕੇ ਸੁਪਨੇ ਜ਼ਰੂਰ ਲੈਣ ਲੱਗ ਪੈਂਦਾ। ਇਨਮੇ ਕਛ ਤੇਰੋ ਨਹੀਂ। ਕੁਝ ਸੁਪਨੇ ਜਾਗਦੇ ਲੈ ਰਹੇ ਹਾਂ ਤੇ ਕੁਝ ਸੁੱਤੇ ਪਿਆਂ ਲੈ ਰਹੇ ਹਾਂ। ਜਿਸ ਤਰ੍ਹਾਂ ਸੁੱਤੇ ਪਿਆਂ ਆਇਆ ਸੁਪਨਾ ਸੱਚ ਨਹੀਂ ਹੈ, ਇਸੇ ਤਰ੍ਹਾਂ ਜਾਗਦਿਆਂ ਝੂਠ ਤੇ ਆਧਾਰਿਤ ਲਿਆ ਸੁਪਨਾ ਵੀ ਸੱਚ ਨਹੀਂ ਹੁੰਦਾ। ਸੁਪਨੇ ਵਿੱਚ ਜੋ ਕੁਝ ਮਿਲਦਾ ਹੈ ਉਹ ਸਦੀਵ ਕਾਲ ਸੱਚ ਨਹੀਂ ਹੁੰਦਾ। ਆਮਦਨ ਦਾ ਪੱਖ ਥੋੜ੍ਹਾ ਹੋਵੇ, ਪਰ ਵਿੱਤ ਨਾਲੋਂ ਕਰਜ਼ਾ ਵੱਧ ਚੁੱਕ ਕੇ ਘਰ ਬਣਾ ਲਏ, ਆਦਮੀ ਸਾਰੀ ਜ਼ਿੰਦਗੀ ਕਰਜ਼ਾ ਲਾਹੁੰਦਾ ਹੀ ਰਹਿ ਜਾਵੇਗਾ।
ਜਿਹੜਾ ਮੇਰੇ ਹੱਥ ਵਿੱਚ ਨਹੀਂ, ਉਸ ਨੂੰ ਆਪਣਾ ਕਿਵੇਂ ਮੰਨਿਆ ਜਾ ਸਕਦਾ ਹੈ? ਨਾਨਕ ਕਹਿਓ ਬਖਾਨ। ਗੁਰੂ ਸਾਹਿਬ ਜੀ ਨੇ ਜ਼ਿੰਦਗੀ ਦੀ ਅਸਲੀਅਤ ਦੱਸ ਦਿੱਤੀ ਹੈ। ਝੂਠੇ ਸੁਪਨੇ ਤੇਰਾ ਕੁਝ ਨਹੀਂ ਸਵਾਰ ਸਕਦੇ। ਅਗਾਂਹ ਵਧੀ ਸੋਚ ਨੂੰ ਅਪਣਾ ਕੇ ਅਸਲੀਅਤ ਆਧਾਰਿਤ ਸੁਪਨੇ ਲੈਣ ਨਾਲ ਹੀ ਕਿਸੇ ਮੰਜ਼ਿਲ ਤੇ ਪਹੁੰਚ ਸਕੀਦਾ ਹੈ। ਨੰਬਰ 1, ਝੂਠ ਤੇ ਆਧਾਰਿਤ ਉਲੀਕੇ ਮਨੋਰਥ ਕਦੇ ਪੂਰੇ ਨਹੀਂ ਹੁੰਦੇ। ਨੰਬਰ 2, ਆਪਣੀ ਮੱਤ ਨਾਲ ਜੋ ਸੰਸਾਰ ਰਚਿਆ ਹੈ, ਇਹ ਇੱਕ ਅਧੂਰਾ ਸੁਪਨਾ ਹੈ। ਨੰਬਰ 3, ਨਸ਼ੇੜੀ ਪੁੱਤ ਦੇ ਵਿਆਹ ਦਾ ਸੁਪਨਾ ਤਕਲੀਫਦਾਇਕ ਹੋਵੇਗਾ। ਨੰਬਰ 4, ਅਸਲ ਮੁੱਦਾ ਹੈ ਕਿ ਮੈਂ ਆਪਣੇ ਜੀਵਨ ਵਿੱਚੋਂ ਹਉਮੈ ਨੂੰ ਕਿੱਦਾਂ ਮਾਰਨਾ ਹੈ। ਨੰਬਰ 5, ਅਟਲ ਸਚਾਈ ਹੈ, ਔਗਣ ਕਦੇ ਵੀ ਸਾਡਾ ਸਾਥ ਨਹੀਂ ਦੇਣਗੇ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛੁਤ ਰਾਜ ਵਿਸ਼ਰੁਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਭਰੇ, ਅਬ ਕਹਤੇ ਕਹਿਨ ਨ ਆਇਆ। ਪੰਨਾ 657। ਸ਼ਲੋਕ ਨੰਬਰ 42। ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ, ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤੇਹ ਜਗ ਜੀਤ। ਇਸ ਨਾਸ਼ਵੰਤ ਸਰੀਰ ਦਾ ਕਾਹਦਾ ਹੰਕਾਰ ਈ? ਭੂਮਿਕਾ। ਹੰਕਾਰ ਕਰਨਾ ਬੇਸਮਝਾਂ ਦਾ ਕੰਮ ਹੈ ਤੇ ਰੱਬੀ ਨਿਯਮਾਵਲੀ ਵਿੱਚ ਖੁਦਾ ਪ੍ਰਸਤ ਜ਼ਿੰਮੇਵਾਰੀ ਸਮਝਦੇ ਹਨ। ਘੁਣ ਕਿਸੇ ਕੰਮ ਨਹੀਂ ਆਉਂਦਾ, ਪਰ ਜੇ ਲੱਕੜ ਦੇ ਵੱਡੇ ਸ਼ਤੀਰ ਨੂੰ ਲੱਗ ਜਾਏ ਤਾਂ ਉਹ ਲੱਕੜ ਨੂੰ ਖਾ ਜਾਂਦਾ ਹੈ। ਜਿਹੜੀ ਵੀ ਲੱਕੜ ਘੁਣ ਦੇ ਗੇੜ ਵਿੱਚ ਆ ਗਈ, ਉਸ ਦੀ ਅੰਦਰੋਂ ਹੋਂਦ ਹੀ ਖਤਮ ਹੋ ਜਾਂਦੀ ਹੈ। ਸਾਡੇ ਸਰੀਰ ਭਾਵ ਦਿਮਾਗ ਵਿੱਚ ਭੈੜੇ ਖਿਆਲਾਂ ਦੀਆਂ ਐਸੀਆਂ ਬਿਮਾਰੀਆਂ ਚਿੰਬੜ ਜਾਂਦੀਆਂ ਹਨ, ਜਿਹੜੀਆਂ ਸਰੀਰ ਦੀ ਸਤ੍ਹਾ ਹੀ ਖਾ ਜਾਂਦੀਆਂ ਹਨ, ਭਾਵ Gian ਇੰਦਰੀਆਂ ਨੂੰ ਬਰਬਾਦ ਕਰ ਦਿੰਦੀਆਂ ਹਨ। ਇਹਨਾਂ ਬਿਮਾਰੀਆਂ ਵਿੱਚ ਪੰਜ ਮੁੱਖ ਵਿਕਾਰ ਹਨ, ਜਿਹੜੇ ਸਾਡੇ ਆਤਮਿਕ ਜੀਵਨ ਨੂੰ ਘੁਣ ਵਾਂਗ ਅੰਦਰੋਂ ਖਾ ਜਾਂਦੇ ਹਨ। ਪੰਜਾਂ ਵਿਕਾਰਾਂ ਵਿੱਚੋਂ ਹੰਕਾਰ ਐਸਾ ਵਿਕਾਰ ਹੈ ਜਿਹੜਾ ਆਤਮਿਕ ਵਿਕਾਸ ਵਿੱਚ ਵੱਡੀ ਰੁਕਾਵਟ ਹੈ। ਜੋਗੀ ਸਰੀਰ ਨੂੰ ਸੰਭਾਲਣ ਤੇ ਲੱਗੇ ਹੋਏ ਹਨ ਕਿ ਅਸੀਂ ਲੰਬਾ ਸਮਾਂ ਜਿਉਂਦੇ ਰਹੀਏ, ਪਰ ਉਹਨਾਂ ਨੂੰ ਜੋਗੀ ਹੋਣ ਦਾ ਹੰਕਾਰ ਹੀ ਲੈ ਬੈਠਾ। ਜੋਗੀ ਸਰੀਰਕ ਚਿੰਨ੍ਹਾਂ ਦਾ ਹੰਕਾਰ ਪਾਲੀ ਬੈਠੇ ਸਨ। ਹੰਕਾਰ ਘੁਣ ਵਰਗਾ ਹੈ, ਜਿਹੜਾ ਵਿੱਚੋਂ ਵਿੱਚ ਹੀ ਆਤਮਿਕ ਗੁਣਾਂ ਦਾ ਭੋਗ ਪਾਈ ਜਾਂਦਾ ਹੈ। ਜਾਨਵਰਾਂ ਵਿੱਚੋਂ ਬਾਂਦਰੀ ਦਾ ਆਪਣੇ ਬੱਚਿਆਂ ਨਾਲ ਬਹੁਤ ਮੋਹ ਹੈ। ਜੇ ਕਿਤੇ ਬਾਂਦਰੀ ਦਾ ਬੱਚਾ ਮਰ ਜਾਏ ਤਾਂ ਉਹ ਮਰੇ ਨੂੰ ਚੁੱਕੀ ਫਿਰਦੀ ਹੈ, ਪਰ ਜੇ ਕਿਤੇ ਗਰਮੀ ਨਾਲ ਬਾਂਦਰੀ ਦੇ ਪੈਰ ਸੜਦੇ ਹੋਣ ਤਾਂ ਇਹ ਆਪਣੇ ਬੱਚਿਆਂ ਨੂੰ ਪੈਰਾਂ ਥੱਲੇ ਲੈ ਲੈਂਦੀ ਹੈ। ਔਰੰਗਜ਼ੇਬ ਦਾ ਆਪਣੇ ਸਰੀਰ ਨਾਲ ਹੀ ਮੋਹ ਸੀ, ਇਸ ਲਈ ਉਸਨੇ ਨਾ ਤਾਂ ਭਰਾਵਾਂ ਨੂੰ ਬਖਸ਼ਿਆ ਤੇ ਨਾ ਪਿਓ ਤੇ ਰਹਿਮ ਕੀਤਾ। ਰਾਜਨੀਤਿਕ ਲੋਕ ਵੀ ਕੇਵਲ ਆਪਣੀ ਗੱਦੀ ਦਾ ਹੀ ਖਿਆਲ ਰੱਖਦੇ ਹਨ। ਸ਼ਲੋਕ। ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ, ਜਿਹ ਪ੍ਰਾਣੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਅੱਖਰੀ ਅਰਥ, ਹੇ ਮਿੱਤਰ, ਜਿਸ ਸਰੀਰ ਦਾ ਮਨੁੱਖ ਸਦਾ ਮਾਣ ਕਰਦਾ ਰਹਿੰਦਾ ਹੈ ਕਿ ਇਹ ਮੇਰਾ ਆਪਣਾ ਹੈ, ਉਹ ਸਰੀਰ ਇੱਕ ਛਿਨ ਵਿੱਚ ਹੀ ਨਾਸ਼ ਹੋ ਜਾਂਦਾ ਹੈ। ਹੋਰ ਪਦਾਰਥ ਦਾ ਮੋਹ ਤਾਂ ਕਿਤੇ ਰਿਹਾ, ਆਪਣੇ ਇਸ ਸਰੀਰ ਦਾ ਮੋਹ ਵੀ ਝੂਠਾ ਹੀ ਹੈ। ਹੇ ਨਾਨਕ, ਜਿਸ ਮਨੁੱਖ ਨੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ, ਉਸ ਨੇ ਜਗਤ ਦੇ ਮੋਹ ਨੂੰ ਜਿੱਤ ਲਿਆ। ਵਿਚਾਰ ਚਰਚਾ ਤੇ ਵਿਹਾਰਕ ਪੱਖ। ਹਰ ਮਨੁੱਖ ਦੀ ਚੰਗੀ ਸਿਹਤ ਹੋਣੀ ਚਾਹੀਦੀ ਹੈ। ਸਰੀਰ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣਾ ਚਾਹੀਦਾ ਹੈ। ਗੁਰੂ ਅੰਗਦ ਪਾਤਸ਼ਾਹ ਜੀ ਨੇ ਜਿੱਥੇ ਬੱਚਿਆਂ ਨੂੰ ਗੁਰਮੁਖੀ ਅੱਖਰ ਸਿਖਾਏ, ਉੱਥੇ ਉਹਨਾਂ ਨੇ ਬੱਚਿਆਂ ਦੇ ਸਰੀਰ ਸੰਭਾਲਣ ਲਈ ਮੱਲ ਅਖਾੜੇ ਵੀ ਬਣਾਏ। ਗੁਰੂ ਹਰਗੋਬਿੰਦ ਸਾਹਿਬ ਜੀ ਦੇਸ਼ ਪੰਜਾਬ ਦੀ ਆਜ਼ਾਦੀ ਲਈ ਤੰਦਰੁਸਤ ਤੇ ਨਰੋਈਆਂ ਜਵਾਨੀਆਂ ਦੀ ਮੰਗ ਕੀਤੀ। ਨਰੋਏ ਸਰੀਰ ਸਮੱਸਿਆਵਾਂ ਨਾਲ ਜੂਝਦੇ ਹਨ ਤੇ ਦਰਿਆਵਾਂ ਦੇ ਵਹਿਣ ਮੋੜ ਸਕਦੇ ਹਨ, ਜਦੋਂ ਮਨ ਤਕੜਾ ਹੋਵੇਗਾ। ਇੱਥੇ ਜਿਹੜਾ ਗੁਰਦੇਵ ਪਿਤਾ ਜੀ ਮਸਲਾ ਰੱਖ ਰਹੇ ਹਨ, ਉਹ ਸਰੀਰਕ ਹੰਕਾਰ ਦਾ ਹੈ। ਗਰਬ ਕਰਤ ਹੈ ਦੇਹ ਕੋ, ਕੇਵਲ ਆਪਣੇ ਖਾਣ ਪੀਣ, ਸੁੱਖ ਆਰਾਮ, ਸਰੀਰ ਦੁਆਰਾ ਵੱਧ ਤੋਂ ਵੱਧ ਭੋਗ ਭੋਗਣ ਦਾ ਪ੍ਰਬੰਧ ਕਰਨ ਵਿੱਚ ਲੱਗਿਆ ਹੋਇਆ ਹੈ। ਇੱਥੋਂ ਤੱਕ ਅਮਲੀ ਕੇਵਲ ਆਪਣੇ ਸਰੀਰ ਦੀ ਲੋੜ ਪੂਰੀ ਕਰਨ ਤੱਕ ਹੀ ਸੀਮਤ ਰਹਿ ਜਾਂਦਾ ਹੈ। ਅਮਲੀ ਬੰਦਾ ਘਰ ਦੀਆਂ ਪਰਾਤਾਂ ਤੱਕ ਵੇਚ ਦਿੰਦਾ ਹੈ। ਸਰੀਰਕ ਮੋਹ ਵਿੱਚ ਜਦੋਂ ਕਾਮਕ ਬਿਰਤੀ ਉਤੇਜਨ ਕਰਦੀ ਹੈ ਤਾਂ ਇਹ ਆਪਣਾ ਪਰਾਇਆ ਤੇ ਆਂਢ ਗੁਆਂਢ ਵੀ ਨਹੀਂ ਵੇਖਦਾ। ਬਲਾਤਕਾਰ ਦੀਆਂ ਘਟਨਾਵਾਂ ਇਸੇ ਸੰਦਰਭ ਵਿੱਚੋਂ ਪੈਦਾ ਹੁੰਦੀਆਂ ਹਨ। ਜਿਸ ਸਰੀਰ ਦੁਆਰਾ ਜ਼ੁਲਮੀ ਹੁਕਮ ਚਲਾਉਂਦਾ ਸੀ, ਅਕਸਰ ਨੂੰ ਇੱਕ ਦਿਨ ਢਹਿ ਹੀ ਜਾਣਾ ਹੈ। ਜਿਹੜਾ ਸਰੀਰ ਤਖਤ ਤੇ ਬੈਠ ਕੇ ਹੁਕਮ ਚਲਾਉਂਦਾ ਸੀ, ਭਾਵ ਹੰਕਾਰ ਦਾ ਪ੍ਰਗਟਾਵਾ ਕਰਦਾ ਸੀ, ਇੱਕ ਦਿਨ ਉਸਨੇ ਖਤਮ ਹੋ ਜਾਣਾ ਹੈ। ਬਿਨਸੈ ਛਿਨ ਮੈ ਮੀਤ। ਇਸ ਨੂੰ ਹੋਰ ਬਰੀਕ ਅਰਥਾਂ ਨਾਲ ਸਮਝਾਂਗੇ। ਸਰੀਰ ਦੇ Gian ਤੇ ਕਰਮ ਇੰਦਰੇ ਕੰਮ ਕਰਦੇ ਹਨ। ਇੱਕ ਮਨ ਕੰਮ ਕਰਦਾ ਹੈ। ਮਨ ਵਿੱਚ ਜਦੋਂ ਵਿਕਾਰ ਪ੍ਰਫੁੱਲਤ ਹੁੰਦੇ ਹਨ ਤਾਂ ਜੀਵਨ ਸਚਾਈ ਦੀ ਲੀਹ ਤੋਂ ਉਤਰ ਜਾਂਦਾ ਹੈ। ਵਿਕਾਰ ਜਿਹੜੇ ਪਹਿਲਾਂ ਮਿੱਤਰ ਬਣੇ ਹੋਏ ਸਨ, ਜਦੋਂ ਬੱਗ ਇਖਲਾਕ ਪ੍ਰਗਟ ਹੋ ਜਾਂਦਾ ਹੈ ਤਾਂ ਇਹ ਵਿਕਾਰ ਰੂਪੀ ਮਿੱਤਰ ਉਸੇ ਵਕਤ ਸਾਥ ਛੱਡ ਜਾਂਦੇ ਹਨ। ਮਨੁੱਖੀ ਸੁਭਾਅ ਉਕਸਾਊ ਬਿਰਤੀ ਦੁਆਰਾ ਬਲਾਤਕਾਰ ਜਾਂ ਚੋਰੀ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਜੇਲ੍ਹ ਹੋ ਜਾਂਦੀ ਹੈ। ਵਿਕਾਰ ਸਮਾਜ ਵਿੱਚ ਉੱਦਾਂ ਹੀ ਖੜ੍ਹੇ ਹਨ, ਪਰ ਬੰਦਾ ਜੇਲ੍ਹ ਦੀ ਹਵਾ ਖਾ ਰਿਹਾ ਹੁੰਦਾ ਹੈ। ਬੱਸ ਵਿੱਚ ਸਫ਼ਰ ਕਰਦਿਆਂ ਕਈ ਸਵਾਰੀਆਂ ਆਪਣੇ ਸਰੀਰ ਨੂੰ ਹੀ ਮੁੱਖ ਰੱਖ ਕੇ ਦੂਜੇ ਨੂੰ ਬਹੁਤ ਥੋੜ੍ਹੀ ਸੀਟ ਛੱਡਦੇ ਹਨ। ਉਹ ਤਾਂ ਇੰਜ ਸਮਝਦੇ ਹਨ ਕਿ ਜਿਵੇਂ ਬੱਸ ਅਸੀਂ ਮੁੱਲ ਲੈ ਲਈ ਹੋਵੇ, ਤੇ ਕਈ ਹਰੇਕ ਨਾਲ ਅਪਣੱਤ ਕਰਦਿਆਂ ਆਪਣੀ ਸੀਟ ਲੋੜਵੰਦ ਨੂੰ ਦੇ ਦਿੰਦੇ ਹਨ। ਇਸ ਨੂੰ ਕਿਹਾ ਜਾ ਸਕਦਾ ਹੈ ਕਿ ਇਸ ਨੇ ਜਿਹ ਪ੍ਰਾਣੀ ਹਰ ਜਸ ਕਹਿਓ, ਰੱਬੀ ਨਿਯਮਾਵਲੀ ਨੂੰ ਸਮਝ ਲਿਆ ਹੈ। ਮੇਰੇ ਕਰਕੇ ਜੇ ਕਿਸੇ ਨੂੰ ਕੋਈ ਰਾਹਤ ਮਿਲਦੀ ਹੈ ਤਾਂ ਮੈਨੂੰ ਸਹਿਯੋਗ ਕਰਨ ਵਿੱਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਜਿਸ ਨੇ ਆਪਣੀਆਂ ਵਾਸ਼ਨਾਵਾਂ ਤੇ ਕੰਟਰੋਲ ਕਰ ਲਿਆ, ਉਸ ਨੇ ਹੀ ਆਪਣੇ ਮਨ ਨੂੰ ਜਿੱਤ ਲਿਆ। ਨਾਨਕ ਤਿਹ ਜਗ ਜੀਤ।
ਵਿਕਾਰ ਮਨੁੱਖ ਨੂੰ ਨਚਾਉਂਦੇ ਹਨ ਪਰ ਸਾਥ ਨਹੀਂ ਦਿੰਦੇ। ਸ਼ੁਭ ਗੁਣ ਸਾਥ ਦੇ ਕੇ ਭੈੜੇ ਮਨਸੂਬਿਆਂ ਤੋਂ ਨਿਰਾ ਬਚਾਉਂਦੇ ਹੀ ਨਹੀਂ, ਸਗੋਂ ਇੱਜ਼ਤ ਵੀ ਦਿਵਾਉਂਦੇ ਹਨ। ਨੰਬਰ 1, ਹੰਕਾਰੀ ਮਨੁੱਖ ਕੇਵਲ ਆਪਣੇ ਸਰੀਰਕ ਤਲ ਸੰਬੰਧੀ ਹੀ ਸੋਚਦਾ ਹੈ। ਨੰਬਰ 2, ਵਿਕਾਰ ਮਨ ਨੂੰ ਸੋਹਣੇ ਸੁਪਨੇ ਦਿਖਾਲਦੇ ਹਨ, ਪਰ ਜਦੋਂ ਬੰਦਾ ਫਸ ਜਾਂਦਾ ਹੈ ਤਾਂ ਇਹ ਤੁਰੰਤ ਸਾਥ ਛੱਡ ਜਾਂਦੇ ਹਨ। ਨੰਬਰ 3, ਜ਼ਿੰਦਗੀ ਸਫਲ ਉਹ ਹੁੰਦੀ ਹੈ ਜਿਹੜੀ ਉੱਦਮ, ਮਿਹਨਤ, ਇਮਾਨਦਾਰੀ ਤੇ ਸੰਤੋਖ ਨਾਲ ਚੱਲਦੀ ਹੋਵੇ। ਨੰਬਰ 4, ਜੱਗ ਜਿੱਤਣ ਦਾ ਭਾਵ ਭੈੜੀ ਸੋਚ ਤੋਂ ਕਿਨਾਰਾ ਕਰਨਾ ਤੇ ਵਿਕਾਰਾਂ ਤੇ ਕਾਬੂ ਪਾਉਣਾ। ਨੰਬਰ 5, ਸੱਚੇ ਮਾਰਗ ਤੇ ਚੱਲਣਾ ਹੀ ਰੱਬੀ ਬੰਦਗੀ ਹੈ। ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜੱਗ ਮੈਂ ਆਇਆ।
Uh-oh, something's wrong. Please try again.
ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨ ਵਸਾਇਆ। ਪੰਨਾ ਨੰਬਰ 922। ਸ਼ਲੋਕ ਨੰਬਰ 43। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ, ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਸੱਚ ਹੀ ਮੁਕਤੀ ਦਿਵਾਉਂਦਾ ਹੈ। ਭੂਮਿਕਾ। ਜਦੋਂ ਕਿਹਾ ਜਾਂਦਾ ਹੈ ਕਿ ਮੈਂ ਸੁੱਖ ਲਈ ਸਾਰਾ ਕੁਝ ਕਰਦਾ ਹਾਂ, ਇਸ ਦਾ ਅਰਥ ਹੁੰਦਾ ਹੈ ਕਿ ਫਿਰ ਦੁੱਖ ਵੀ ਹੁੰਦੇ ਹਨ। ਜਦੋਂ ਕਿਹਾ ਜਾਂਦਾ ਹੈ ਕਿ ਅੱਜ ਠੰਡ ਬਹੁਤ ਹੈ, ਤਾਂ ਸਮਝ ਆਉਂਦੀ ਹੈ ਕਿ ਗਰਮੀ ਵੀ ਹੁੰਦੀ ਹੈ। ਵਿਚਾਰ ਦੇ ਦੋ ਪਹਿਲੂ ਨਜ਼ਰ ਆਉਣਗੇ। ਜਦੋਂ ਇਹ ਕਿਹਾ ਜਾਂਦਾ ਹੈ ਕਿ ਮੈਨੂੰ ਮੁਕਤੀ ਚਾਹੀਦੀ ਹੈ, ਤਾਂ ਫੱਟ ਸਵਾਲ ਚਿੱਤ ਵਿੱਚ ਆ ਜਾਂਦਾ ਹੈ ਕਿ ਫਿਰ ਕੋਈ ਬੰਧਨ ਵੀ ਹੁੰਦੇ ਹਨ। ਇਸ ਦਾ ਅਰਥ ਹੈ ਕਿ ਸਾਡੀ ਆਤਮਾ ਭਾਵ ਸੋਚ ਕਈ ਤਰ੍ਹਾਂ ਦੇ ਬੰਧਨਾਂ ਵਿੱਚ ਜਕੜੀ ਪਈ ਹੈ। ਅਸਾਂ ਉਸ ਤੋਂ ਮੁਕਤ ਹੋਣਾ ਹੈ। ਭਾਰਤ ਵਿੱਚ ਸਨਾਤਨੀ ਮਤ ਅਨੁਸਾਰ ਮੁਕਤੀ ਦੀ ਅਵਸਥਾ ਮਰਨ ਉਪਰੰਤ ਰੱਖੀ ਗਈ ਹੈ। ਬ੍ਰਾਹਮਣੀ ਫਲਸਫੇ ਅਨੁਸਾਰ ਬ੍ਰਾਹਮਣ ਨੂੰ ਦਾਨ ਪੁੰਨ ਦਿਓ ਤਾਂ ਬੰਦੇ ਨੂੰ ਮੁਕਤੀ ਮਿਲਦੀ ਹੈ। Gurbani ਫਲਸਫਾ ਮਰਨ ਉਪਰੰਤ ਵਾਲੀ ਕਿਸੇ ਵੀ ਮੁਕਤੀ ਨੂੰ ਨਹੀਂ ਮੰਨਦਾ। ਬਾਣੀ ਕਹੈ ਸੁਨੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਪੰਨਾ 93। ਸਾਡੇ ਜੀਵਨ ਵਿੱਚ ਸਭ ਤੋਂ ਵੱਧ ਹਉਮੈ ਦਾ ਬੰਧਨ ਪਿਆ ਹੋਇਆ ਹੈ। ਅਸਾਂ ਉਸ ਤੋਂ ਮੁਕਤ ਹੋਣਾ ਹੈ। ਵਰਤਮਾਨ ਜ਼ਿੰਦਗੀ ਵਿੱਚ ਇਮਾਨਦਾਰ ਤੇ ਸੱਚਾਈ ਨੂੰ ਹਰ ਵੇਲੇ ਸਾਹਮਣੇ ਰੱਖ ਕੇ ਤੁਰਨ ਦਾ ਯਤਨ ਕੀਤਾ ਜਾਏਗਾ ਤਾਂ ਨਿਰਸੰਦੇਹ ਵਿਕਾਰਾਂ ਵੱਲੋਂ ਮੁਕਤੀ ਹੋਵੇਗੀ। ਸ਼ਲੋਕ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ, ਤਿਹ ਨਰ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ। ਅੱਖਰੀ ਅਰਥ, ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਸਿਮਰਨ ਟਿਕਿਆ ਰਹਿੰਦਾ ਹੈ, ਉਸ ਮਨੁੱਖ ਨੂੰ ਮੋਹ ਦੇ ਜਾਲ ਤੋਂ ਬਚਿਆ ਹੋਇਆ ਸਮਝ। ਹੇ ਨਾਨਕ ਆਖ, ਹੇ ਭਾਈ, ਇਹ ਗੱਲ ਠੀਕ ਮੰਨ ਕਿ ਉਸ ਮਨੁੱਖ ਅਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ। ਵਿਚਾਰ ਚਰਚਾ ਤੇ ਵਿਹਾਰਕ ਪੱਖ। ਇਸ ਸ਼ਲੋਕ ਵਿੱਚ ਵਿਚਾਰ ਕੀਤੀ ਗਈ ਹੈ ਕਿ ਜਿਸ ਹਿਰਦੇ ਵਿੱਚ ਰੱਬ ਦਾ ਸਿਮਰਨ ਹੈ, ਉਹ ਇਨਸਾਨ ਮੁਕਤ ਹੈ। ਸਿਮਰਨ ਸੰਬੰਧੀ ਇਹ ਸਮਝਿਆ ਗਿਆ ਹੈ ਕਿ ਇੱਕ ਸ਼ਬਦ ਦਾ ਵਾਰ-ਵਾਰ ਉਚਾਰਨ ਕੀਤਾ ਜਾਏ, ਉਹ ਸਿਮਰਨ ਹੈ।
ਅਸਲ ਸ਼ਬਦ ਨੂੰ ਸਮਝਿਆ ਜਾਏ ਤਾਂ ਸਮਝ ਆਉਂਦੀ ਹੈ ਕਿ ਜਿਹ ਘਟ ਸਿਮਰਨ ਰਾਮ ਕੋ, ਜਿਸ ਹਿਰਦੇ ਵਿੱਚ ਰਾਮ ਦਾ ਸਿਮਰਨ ਹੈ। ਰਾਮ ਦਾ ਅਰਥ ਰਾਮਚੰਦਰ ਤੋਂ ਨਹੀਂ, ਸਗੋਂ ਉਸ ਰਾਮ ਦੀ ਗੱਲ ਕੀਤੀ ਹੈ ਜੋ ਸਾਰਿਆਂ ਵਿੱਚ ਰਮਿਆ ਹੋਇਆ ਹੈ ਤੇ ਸਰਬ ਵਿਆਪਕ ਹੈ। Gurbani ਵਿੱਚ ਰਾਮ ਸੰਬੰਧੀ ਸੌਖਾ ਸਮਝਣਾ ਹੋਵੇ ਤਾਂ ਦੋ ਤੁਕਾਂ ਤੋਂ ਸਮਝ ਸਕਦੇ ਹਾਂ। ਸਾਡੇ ਮਨ ਦਾ ਮਾਲਕ ਸੱਚ ਹੈ। ਸੱਚ ਦਾ ਅਭਿਆਸ ਹੀ ਰਾਮ ਸਿਮਰਨ ਹੈ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ, ਨਾਨਕ ਬਖਾਣੈ ਬੇਨਤੀ, ਜਿਨ ਸੱਚ ਪੱਲੇ ਹੋਏ। ਪੰਨਾ 468। ਜੇ ਮਨ ਵਿੱਚ ਸੱਚ ਦਾ ਟਿਕਾਅ ਹੁੰਦਾ ਹੈ ਤਾਂ ਮਲੀਨ ਸੋਚ ਜਨਮ ਨਹੀਂ ਲੈ ਸਕਦੀ। ਮਲੀਨ ਸੋਚ ਦਾ ਨਾਮ ਹੀ ਪਾਪ ਹੈ। ਸਿਮਰਨ ਦਾ ਅਰਥ ਹੈ ਸੱਚ ਨੂੰ ਦਿਮਾਗ ਵਿੱਚ ਬਿਠਾਉਣਾ। ਸੱਚ, ਸੰਤੋਖ ਵਰਗੇ ਦੈਵੀ ਗੁਣਾਂ ਨਾਲ ਆਪਣੀ ਸੋਚ ਨੂੰ ਤਰੋ ਤਾਜ਼ਾ ਰੱਖਣਾ। ਜਦੋਂ ਹਰ ਵੇਲੇ ਸੇਵਾ ਭਾਵਨਾ, ਇਮਾਨਦਾਰੀ ਕੰਮ ਕਰੇਗੀ ਤਾਂ ਅਸੀਂ ਆਪਣੇ ਆਪ ਹੀ ਹੰਕਾਰ, ਲੋਭ ਤੋਂ ਮੁਕਤ ਹੁੰਦੇ ਰਹਾਂਗੇ। ਜਿਹ ਘਟ ਸਿਮਰਨ ਰਾਮ ਕੋ, ਘਟ ਹਿਰਦਾ, ਦਿਮਾਗ ਵਿੱਚ ਸੱਚ ਨੂੰ ਰੱਖਣ ਦੀ ਤਾਕੀਦ ਕੀਤੀ ਗਈ ਹੈ। ਭਾਵ ਸਾਡਾ ਵਿਹਾਰਕ ਪੱਖ ਹਰ ਵੇਲੇ ਇਹਨਾਂ ਗੁਣਾਂ ਵਿੱਚ ਵਿਚਰਦਾ ਰਹੇਗਾ, ਵਿਕਾਰੀ ਸੋਚ ਤੋਂ ਬਚਿਆ ਰਹੇਗਾ। ਇਹ ਮਾਨਸਿਕ ਅਭਿਆਸ ਹੈ ਤੇ ਇਸੇ ਨੂੰ ਸਿਮਰਨ ਕਿਹਾ ਗਿਆ। ਸੋ ਨਰ ਮੁਕਤਾ ਜਾਨ, ਉਹ ਮਨੁੱਖ ਮੁਕਤ ਹੈ ਜਿਸ ਦੇ ਹਿਰਦੇ ਵਿੱਚ ਲਾਲਚ, ਈਰਖਾ ਨਹੀਂ ਹੈ। ਜਿਉਂਦੇ ਸਮੇਂ ਹੀ ਵਿਕਾਰਾਂ ਵੱਲੋਂ ਮੁਕਤ ਹੋਣਾ ਹੈ। ਰੱਬ ਵਿੱਚ ਤੇ ਸਾਡੇ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਜਦੋਂ ਕੂੜ ਦੀ ਦੀਵਾਰ ਟੁੱਟ ਜਾਏ, ਤਿਹ ਨਰ ਹਰ ਅੰਤਰ ਨਹੀਂ। ਸੱਚ ਰੂਪ ਵਿੱਚ ਸਾਡੇ ਰੱਬ ਸਾਡੇ ਅੰਦਰ ਹੀ ਬੈਠਾ ਹੈ। ਜਦੋਂ ਉਦਮ, ਮਿਹਨਤ, ਇਮਾਨਦਾਰੀ ਦੇ ਧਾਰਨੀ ਹੋ ਕੇ ਚੱਲਾਂਗੇ ਤਾਂ ਸਾਡੇ ਤੇ ਰੱਬ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਤਤ Gian ਨੂੰ ਸਮਝ ਕੇ ਅੰਦਰੋਂ ਤੇ ਬਾਹਰੋਂ ਇੱਕ ਹੋਣਾ ਹੈ। ਭਾਵ ਮਨ ਵਿੱਚ ਸੱਚ ਹੈ ਤੇ ਵਿਹਾਰਕ ਪੱਖ ਵਿੱਚ ਵੀ ਸੱਚ ਹੋਵੇ। ਨਾਨਕ ਸਾਚੀ ਮਾਨ। ਸੱਤ, ਸੰਤੋਖ, ਇਮਾਨਦਾਰੀ, ਉਦਮ ਤੇ ਮਿਹਨਤ ਵਰਗੇ ਦੈਵੀ ਗੁਣਾਂ ਨੂੰ ਹਿਰਦੇ ਵਿੱਚ ਵਸਾ। ਨੰਬਰ 1, ਸੱਚ ਨੂੰ ਪੱਲੇ ਬੰਨ੍ਹਣਾ ਹੀ ਹਿਰਦੇ ਵਿੱਚ ਰਾਮ ਦਾ ਨਿਵਾਸ ਹੈ। ਨੰਬਰ 2, ਵਿਕਾਰੀ ਸੋਚ ਛੱਡਿਆਂ ਹੀ ਜੀਵਨ ਵਿੱਚ ਮੁਕਤ ਹੋ ਸਕਦੇ ਹਾਂ। ਨੰਬਰ 3, ਰੱਬ ਸਤਵੇਂ ਅਸਮਾਨ ਤੇ ਨਹੀਂ ਬੈਠਾ ਹੋਇਆ, ਸ਼ੁਭ ਗੁਣਾਂ ਦੇ ਰੂਪ ਵਿੱਚ ਸਾਡੇ ਮਨ ਵਿੱਚ ਬੈਠਾ ਹੈ। ਨੰਬਰ 4, ਸਚਾਈ ਦੀਆਂ ਕਦਰਾਂ ਕੀਮਤਾਂ ਹੀ ਸੰਸਾਰ ਤੇ ਕਾਇਮ ਰਹਿੰਦੀਆਂ ਹਨ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤਉ ਖਸਮੇ ਮਿਲਣਾ। ਪੰਨਾ 139। ਸ਼ਲੋਕ ਨੰਬਰ 44। ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸਵਾਨ, ਨਾਨਕ ਮਾਨੋ ਤਾਹੇ ਤਨ। ਸੂਰ ਦੀ ਜੂਨ ਅਤੇ ਕੁੱਤੇ ਦੀ ਜੂਨ। ਭੂਮਿਕਾ। ਨਿਆਣਾ ਟਪੂਸੀਆਂ ਮਾਰੇ, ਟੇਕ ਕੇ ਨਾ ਬੈਠੇ ਤਾਂ ਅਕਸਰ ਪੁਰਾਣੇ ਬਜ਼ੁਰਗ ਕਹਿ ਦਿੰਦੇ ਸਨ ਕਿ ਬਾਂਦਰਾਂ ਵਾਂਗ ਟਪੂਸੀਆਂ ਕਿਉਂ ਮਾਰੀ ਜਾਂਦਾ, ਟਿਕ ਕੇ ਕਿਉਂ ਨਹੀਂ ਬੈਠਦਾ। ਸਕੂਲ ਵਿੱਚ ਅਧਿਆਪਕ ਪੜ੍ਹਾਉਣ ਸਮੇਂ ਅਕਸਰ ਬੱਚਿਆਂ ਨੂੰ ਕਹਿ ਦਿੰਦੇ ਸਨ, ਓ ਗਧਿਆ, ਤੂੰ ਸਕੂਲ ਦਾ ਕੰਮ ਨਹੀਂ ਕੀਤਾ। ਪਸ਼ੂ ਪੰਛੀਆਂ ਵਿੱਚ ਭੋਗ ਤੇ ਖਾਣ ਸੰਬੰਧੀ ਕੁਦਰਤੀ ਪ੍ਰਕਿਰਿਆ ਹੈ। ਕਈ ਜਾਨਵਰ ਕੁਦਰਤ ਦੇ ਰਹੱਸ ਵੀ ਸਮਝ ਲੈਂਦੇ ਹਨ। ਪਸ਼ੂ ਪੰਛੀ ਜਿੱਥੇ ਆਪਣੀ ਸੰਤਾਨ ਵਿੱਚ ਵਾਧਾ ਕਰਦੇ ਹਨ, ਉੱਥੇ ਆਪਣੀ ਸੁਰੱਖਿਆ ਸੰਬੰਧੀ ਵੀ ਬਹੁਤ ਸੁਚੇਤ ਹੁੰਦੇ ਹਨ। ਹਵਾਈ ਅੱਡਿਆਂ ਤੇ ਮਨੁੱਖ ਵੱਲੋਂ ਲਿਆਂਦਾ ਗੈਰ ਕੁਦਰਤੀ ਸਮਾਨ ਕੁੱਤੇ ਬੜੀ ਆਸਾਨੀ ਨਾਲ ਫੜ ਲੈਂਦੇ ਹਨ। ਸਿਖਾਏ ਹੋਏ ਜਾਨਵਰ ਬੜੇ ਵਫਾਦਾਰ ਹੁੰਦੇ ਹਨ। ਬੰਦਾ ਬੋਲਣੋਂ ਨਾ ਹਟੇ ਤਾਂ ਸੁਣਨ ਵਾਲਾ ਅਕਸਰ ਕਹਿ ਦਿੰਦਾ ਹੈ, ਕੁੱਤੇ ਵਾਂਗੂ ਭੌਂਕੀ ਜਾਂਦਾ ਹੈ, ਕਿਸੇ ਦੀ ਵੀ ਗੱਲ ਸੁਣ ਲੈ। ਆਲਸੀ ਸੁਭਾਅ ਵਾਲੇ ਨੂੰ ਬਲਦ ਕਿਹਾ ਜਾਂਦਾ ਹੈ। ਕਾਮਕ ਬਿਰਤੀ ਦੇ ਉਤਰੇ ਮਨੁੱਖ ਨੂੰ ਹਾਥੀ ਦੀ ਤੁਲਨਾ ਦਿੱਤੀ ਜਾਂਦੀ ਹੈ। ਸਫਾਈ ਨਾ ਰੱਖਣ ਵਾਲੇ ਨੂੰ ਆਮ ਹੀ ਕਹਿ ਦਿੱਤਾ ਜਾਂਦਾ ਹੈ ਕਿ ਤੂੰ ਤਾਂ ਸੂਰਾਂ ਵਾਂਗੂ ਰਹਿ ਰਿਹਾ। ਗੁਰੂ ਨਾਨਕ ਸਾਹਿਬ ਜੀ ਨੇ ਮਨੁੱਖਤਾ ਦੇ ਸੁਭਾਅ ਨੂੰ ਦੇਖ ਕੇ ਹੀ ਕਿਹਾ ਹੈ, ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫੁਰਮਾਨ, ਪੰਨਾ 350। ਜੇ ਮਨੁੱਖ ਹੋਣ ਕਰਕੇ ਮਨੁੱਖਤਾ ਵਾਲੇ ਗੁਣ ਨਹੀਂ ਹਨ ਤਾਂ ਇੱਕ ਕੁੱਤੇ ਤੋਂ ਵੱਧ ਹੈਸੀਅਤ ਨਹੀਂ ਰੱਖਦਾ। ਸ਼ਲੋਕ। ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਅੱਖਰੀ ਅਰਥ, ਹੇ ਨਾਨਕ, ਆਖ ਹੇ ਭਾਈ, ਜਿਸ ਮਨੁੱਖ ਦੇ ਮਨ ਵਿੱਚ ਪ੍ਰਮਾਤਮਾ ਦੀ ਭਗਤੀ ਨਹੀਂ ਹੈ, ਉਸ ਦਾ ਸਰੀਰ ਉਹੋ ਜਿਹਾ ਹੀ ਸਮਝ ਜਿਹੋ ਜਿਹਾ ਕਿਸੇ ਸੂਰ ਦਾ ਸਰੀਰ ਹੈ ਜਾਂ ਕਿਸੇ ਕੁੱਤੇ ਦਾ ਸਰੀਰ ਹੈ। ਵਿਚਾਰ ਚਰਚਾ ਤੇ ਵਿਹਾਰਕ ਪੱਖ। ਦੇਖਿਆ ਜਾਏ ਤਾਂ ਹਰ ਜੂਨ ਆਪਣੇ ਆਪਣੇ ਥਾਂ ਬਹੁਤ ਖੁਸ਼ ਹੈ। ਇਹ ਤਾਂ ਸਾਡੀ ਸੋਚ ਹੈ ਕਿ ਆਹ ਜੂਨਾਂ ਬਹੁਤ ਮਾੜੀਆਂ ਹਨ। ਅਸਲ ਵਿੱਚ ਇਸ ਵਿਚਾਰ ਨੂੰ ਇੱਦਾਂ ਵੀ ਸਮਝਿਆ ਜਾ ਸਕਦਾ ਹੈ। ਮਨੁੱਖੀ ਦਿਮਾਗ ਦੇ ਤਿੰਨ ਹਿੱਸੇ ਜਾਗਦੇ ਹਨ ਤੇ ਇੱਕ ਸੁੱਤਾ ਹੋਇਆ ਹੈ, ਜਿਹੜਾ Gian ਦੁਆਰਾ ਜਗਾਉਣਾ ਸੀ, ਫਿਰ ਇਸ ਨੇ ਭਗਵਾਨ ਦਾ ਰੂਪ ਹੋਣਾ ਸੀ। ਪਸ਼ੂ ਪੰਛੀਆਂ ਦੇ ਦਿਮਾਗ ਦੇ ਦੋ ਹਿੱਸੇ ਸੁੱਤੇ ਹਨ ਤੇ ਦੋ ਜਾਗਦੇ ਹਨ। ਇਹਨਾਂ ਨੂੰ ਭੋਗ ਕੇ ਖਾਣ ਸੰਬੰਧੀ Gian ਹੈ, ਇਸ ਤੋਂ ਵੱਧ ਨਹੀਂ। ਬਨਸਪਤੀ ਦਾ ਕੇਵਲ ਇੱਕ ਹਿੱਸਾ ਜਾਗਦਾ ਹੈ ਤੇ ਤਿੰਨ ਸੁੱਤੇ ਹੋਏ ਹਨ। ਬੀਜ ਉਗਦਾ ਹੈ ਤੇ ਪਾਣੀ ਮੰਗਦਾ ਹੈ, ਜਦ ਕਿ ਪੱਥਰ ਅਬੋਧ ਹੈ। ਜਦੋਂ ਮਨੁੱਖੀ ਸੁਭਾਅ ਵਿੱਚ ਉਤਰਾਅ ਚੜ੍ਹਾਅ ਆਉਂਦੇ ਹਨ ਤਾਂ ਇਸ ਨੂੰ ਵੱਖ-ਵੱਖ ਨਾਵਾਂ ਨਾਲ ਤਸਬੀਹ ਦਿੱਤੀ ਜਾਂਦੀ ਹੈ। ਏਕ ਭਗਤ ਭਗਵਾਨ, ਭਗਵਾਨ ਦੀ ਭਗਤੀ ਦਾ ਸੰਕਲਪ ਰੱਖਿਆ ਹੈ ਜੋ ਨਿਰੰਤਰ ਅਭਿਆਸ ਵਿੱਚ ਹੈ। ਵਿਣ ਗੁਣ ਕੀਤੇ ਭਗਤ ਨਾ ਹੋਏ, ਭਾਵ ਗੁਣ ਹਾਸਲ ਕਰਨੇ ਹੀ ਰੱਬ ਦੀ ਭਗਤੀ ਹੈ। ਰੱਬੀ ਗੁਣਾਂ ਨਾਲ ਭਰਪੂਰਤਾ ਹੀ ਭਗਵਾਨ ਹੈ। ਜਿਸ ਇਨਸਾਨ ਵਿੱਚ ਇਹ ਗੁਣ ਨਹੀਂ ਹਨ, ਜੇ ਪ੍ਰਾਣੀ ਕੈ ਨਾਹਿ ਮਨ, ਰੱਬੀ ਗੁਣ ਸਿੱਖਣ ਪ੍ਰਾਪਤ ਕਰਨ ਦੀ ਚਾਹਨਾ ਨਹੀਂ ਹੈ, ਉਹ ਕਿਸੇ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਉਹ ਮਨੁੱਖ ਸੂਰ ਤੇ ਕੁੱਤੇ ਵਰਗਾ ਹੈ। ਜੈਸੇ ਸੂਕਰ ਸੁਆਨ, ਦੇਖਣ ਨੂੰ ਬੜਾ ਸੋਹਣਾ ਇਨਸਾਨ ਹੈ, ਕਰਤੂਤਾਂ ਕੁੱਤਿਆਂ ਤੇ ਸੂਰਾਂ ਵਾਲੀਆਂ ਹਨ। ਉਂਝ Gurbani ਵਿੱਚ ਕੁੱਤੇ ਤੇ ਸੂਰ ਦੇ ਗੁਣਾਂ ਦੀ ਵੀ ਗੱਲ ਕੀਤੀ ਹੈ। ਕੁੱਤਾ ਵਫਾਦਾਰੀ ਕਰਕੇ ਜਾਣਿਆ ਜਾਂਦਾ ਹੈ, ਜਦ ਕਿ ਸੂਰ ਪਿੰਡ ਦੀ ਗੰਦਗੀ ਖਾ ਕੇ ਸਫਾਈ ਰੱਖਦਾ ਹੈ। ਹੁਣ ਜੇ ਮਨੁੱਖ ਲਾਲਚੀ ਬਿਰਤੀ ਰੱਖਦਾ ਹੈ ਤੇ ਚੁਗਲੀ ਨਿੰਦਿਆ ਦੀ ਗੰਦਗੀ ਖਾਂਦਾ ਹੈ, ਤਾਂ ਇਹ ਕੁੱਤੇ ਵਾਂਗ ਲਾਲਚੀ ਤੇ ਸੂਰ ਵਾਂਗ ਗੰਦਗੀ ਖਾਣ ਵਾਲੀ ਬਿਰਤੀ ਤੋਂ ਵੱਧ ਕੁਝ ਨਹੀਂ ਹੈ। ਨਾਨਕ ਮਾਨੋ ਤਾਹੇ ਤਨ। ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸਾਡਾ ਸਰੀਰ ਭਾਵ Gian ਇੰਦਰੇ ਨੀਵੇਂ ਤਲ ਵਾਲੇ ਹੋ ਗਏ ਹਨ। ਨੰਬਰ 1, ਜਿਸ ਪ੍ਰਾਣੀ ਦੇ ਮਨ ਵਿੱਚ ਗੁਣ ਹਾਸਲ ਕਰਨ ਦੀ ਪ੍ਰਵਿਰਤੀ ਨਹੀਂ ਹੈ। ਨੰਬਰ 2, ਐਸਾ ਪ੍ਰਾਣੀ ਉਹ ਕੁੱਤੇ ਤੇ ਸੂਰ ਦੇ ਸੁਭਾਅ ਵਰਗਾ ਹੈ। ਨੰਬਰ 3, ਗੁਰਦੇਵ ਪਿਤਾ ਜੀ ਨੇ ਉਦਾਹਰਣਾਂ ਦੇ ਕੇ ਨਰੋਏ ਸੁਭਾਅ ਦੀ ਸਿਰਜਣਾ ਕੀਤੀ ਹੈ। ਨੰਬਰ 4, ਕੁਦਰਤ ਵਿੱਚ ਕੋਈ ਜੂਨ ਮਾੜੀ ਨਹੀਂ ਹੈ, ਹਰ ਜੂਨ ਆਪਣੇ ਥਾਂ ਖੁਸ਼ ਹੈ। ਪਸ਼ੂਆਂ ਤੇ ਜਾਨਵਰਾਂ ਦਾ ਰਹਿਣ ਸਹਿਣ ਵੱਖਰਾ ਹੈ। ਨੰਬਰ 5, ਦੇਖਣ ਨੂੰ ਤਾਂ ਮਨੁੱਖ ਲੱਗਦਾ ਹੈ, ਪਰ ਆਦਤਾਂ ਪਸ਼ੂਆਂ ਪੰਛੀਆਂ ਵਰਗੀਆਂ ਹੋਣ ਕਰਕੇ ਇਹਨਾਂ ਨਾਲ ਤੁਲਨਾ ਦਿੱਤੀ ਜਾਂਦੀ ਹੈ। ਗੁਰ ਮੰਤਰ ਹੀਣਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਿਸ਼ਟਣਾ, ਕੂਕਰਾ ਸ਼ੂਕਰਾ ਗਰਦਬਾ ਕਾਕਾ ਸਰਪਨਾ ਤੋਲ ਖਲਾ। ਪੰਨਾ 1356। ਸ਼ਲੋਕ ਨੰਬਰ 45। ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਕੁੱਤੇ ਦੀ ਵਫਾਦਾਰੀ। ਭੂਮਿਕਾ। ਪਿਛਲੇ ਸ਼ਲੋਕ ਵਿੱਚ ਗੁਰਦੇਵ ਪਿਤਾ ਜੀ ਨੇ ਸਮਝਾਇਆ ਹੈ ਕਿ ਜੇ ਮਾਨਸਿਕ ਤੌਰ ਤੇ ਮਨੁੱਖ ਲਾਲਚੀ, ਈਰਖਾ ਤੇ ਨਿੰਦਿਆ ਨਾਲ ਭਰਿਆ ਹੋਇਆ ਹੈ, ਤਾਂ ਉਸ ਦੀ ਹੈਸੀਅਤ ਇੱਕ ਕੁੱਤੇ ਤੇ ਸੂਰ ਦੇ ਸੁਭਾਅ ਵਰਗੀ ਹੈ। ਇਸ ਸ਼ਲੋਕ ਵਿੱਚ ਕੁੱਤੇ ਅੰਦਰ ਇੱਕ ਕੁਦਰਤੀ ਗੁਣ ਦੀ vichar ਦੇ ਕੇ ਮਨੁੱਖੀ ਵਫਾਦਾਰੀ ਦਾ ਗੁਣ ਸਮਝਾਇਆ ਹੈ। ਜੰਗਲੀ ਜਾਨਵਰ ਜਿਹੜੇ ਮਨੁੱਖ ਦੇ ਨੇੜੇ ਆਏ, ਮਨੁੱਖ ਨੇ ਉਹਨਾਂ ਨੂੰ ਕਈ ਗੱਲਾਂ ਸਿਖਾ ਦਿੱਤੀਆਂ। ਸਿਖਾਇਆ ਹੋਇਆ ਹਾਥੀ, ਕੁੱਤਾ, ਘੋੜਾ ਵਫਾਦਾਰ ਬਣਾ ਕੇ ਵਿਚਰੇ। ਮਨੁੱਖ ਨੇ ਆਪਣੀ ਸੂਝ ਨਾਲ ਬਲਦ, ਝੋਟਾ, ਖੋਤਾ, ਊਠ, ਮੱਝਾਂ, ਗਾਈਆਂ, ਬੱਕਰੀਆਂ ਤੇ ਭੇਡਾਂ ਨੂੰ ਆਪਣੀ ਵਰਤੋਂ ਲਈ ਵਰਤਿਆ। Gurbani ਵਿੱਚ ਹਾਥੀ, ਕਾਂ, ਬਲਦ, ਕੋਇਲ, ਮੋਰ, ਬਬੀਹੇ ਆਦਿ ਪੰਛੀਆਂ ਤੇ ਜਾਨਵਰਾਂ ਦੇ ਨਾਮ ਲੈ ਕੇ vichar ਕੀਤੀ ਹੈ। ਹਥਲੇ ਸ਼ਲੋਕ ਵਿੱਚ ਕੁੱਤੇ ਦੀ ਵਫਾਦਾਰੀ ਦੀ ਗੱਲ ਆਈ ਹੈ। ਉਂਝ ਕੁੱਤੇ ਦੀ ਵਫਾਦਾਰੀ, ਲਾਲਚੀ ਤੇ ਸੰਤੋਖੀ ਬਿਰਤੀ ਦੀ ਵੀ vichar ਆਈ ਹੈ। ਪੰਜਾਬੀ ਵਿੱਚ ਇੱਕ ਮੁਹਾਵਰਾ ਵੀ ਵਰਤਿਆ ਜਾਂਦਾ ਹੈ ਕਿ ਕੁੱਤੇ ਦੀ ਪੂਛਲ ਕਦੇ ਸਿੱਧੀ ਨਹੀਂ ਹੁੰਦੀ। ਇਸ ਦਾ ਭਾਵ ਅਰਥ ਹੈ ਕਿ ਕਈ ਮਨੁੱਖ ਸਾਰੀ ਜ਼ਿੰਦਗੀ ਹੰਕਾਰ ਛੱਡਣ ਲਈ ਤਿਆਰ ਨਹੀਂ ਹੁੰਦੇ। ਸਿਖਾਇਆ ਹੋਇਆ ਕੁੱਤਾ ਮਨੁੱਖ ਨਾਲੋਂ ਕੀਤੀਆਂ ਗਲਤੀਆਂ ਦੀ ਜਾਂਚ ਪੜਤਾਲ ਵਿੱਚ ਆਪਣਾ ਸਹਿਯੋਗ ਦਿੰਦਾ ਹੈ। ਹਵਾਈ ਅੱਡਿਆਂ ਤੇ ਅਕਸਰ ਕੁੱਤਾ ਸੁੰਘਾ ਕੇ ਦੱਸਦਾ ਹੈ ਕਿ ਇਸ ਬੰਦੇ ਕੋਲ ਨਸ਼ੀਲੀ ਵਸਤੂ ਹੈ। ਕੁੱਤਾ ਚੋਰ ਦੀ ਪੈੜ ਵੀ ਨੱਪ ਲੈਂਦਾ ਹੈ। ਕੁਦਰਤ ਵੱਲੋਂ ਇਹਦੇ ਵਿੱਚ ਸੁੰਘਣ ਸ਼ਕਤੀ ਬਹੁਤ ਵੱਡੀ ਪਾਈ ਹੈ। ਸ਼ਲੋਕ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਅੱਖਰੀ ਅਰਥ: ਹੇ ਨਾਨਕ ਆਖ, ਹੇ ਭਾਈ, ਇੱਕ ਮਨ ਹੋ ਕੇ ਇੱਕ ਚਿੱਤ ਹੋ ਕੇ ਪਰਮਾਤਮਾ ਦਾ ਭਜਨ ਇਸੇ ਤਰੀਕੇ ਨਾਲ ਕਰਿਆ ਕਰੋ ਕਿ ਉਸ ਦਾ ਦਰ ਕਦੇ ਛੱਡਿਆ ਹੀ ਨਾ ਜਾਏ। ਜਿਵੇਂ ਕੁੱਤਾ ਆਪਣੇ ਮਾਲਕ ਦਾ ਘਰ, ਘਰ ਦਾ ਬੂਹਾ ਸਦਾ ਮੱਲੀ ਰੱਖਦਾ ਹੈ, ਕਦੇ ਵੀ ਛੱਡਦਾ ਨਹੀਂ ਹੈ। ਵਿਚਾਰ ਚਰਚਾ ਤੇ ਵਿਹਾਰਕ ਪੱਖ। Gurbani ਵਿੱਚ ਬਾਰ-ਬਾਰ ਇਹ ਵਿਚਾਰ ਆਉਂਦਾ ਹੈ ਕਿ ਬੰਦਿਆ, ਦੇਖਣ ਨੂੰ ਤੂੰ ਮਨੁੱਖ ਲੱਗਦਾ ਹੈ, ਪਰ ਕੰਮ ਤੇਰੇ ਕੁੱਤਿਆਂ ਵਾਲੇ ਹਨ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਪੰਨਾ 350। ਇਸ ਸਲੋਕ ਵਿੱਚ ਕੁੱਤੇ ਦਾ ਵਫਾਦਾਰੀ ਵਾਲਾ ਪੱਖ ਲਿਆ। ਬੰਦੇ ਨੇ ਸਮੁੱਚਾ ਕੁੱਤਾ ਨਹੀਂ ਬਣਨਾ, ਕੇਵਲ ਗੁਣ ਦੀ ਗੱਲ ਕੀਤੀ ਹੈ। ਮੰਨ ਲਓ ਇੱਕ ਕੁੱਤੇ ਦਾ ਮਾਲਕ ਗਰੀਬ ਹੈ ਤੇ ਉਸ ਦਾ ਦੋਸਤ ਅਮੀਰ ਹੈ। ਅਮੀਰ ਦੋਸਤ ਕੁੱਤੇ ਲਈ ਗੋਸ਼ਤ ਲੈ ਕੇ ਆਉਂਦਾ ਹੈ, ਕੁੱਤਾ ਗੋਸ਼ਤ ਖਾਂਦਾ ਹੈ। ਹੁਣ ਜੇ ਅਮੀਰ ਦੋਸਤ ਕੁੱਤੇ ਨੂੰ ਆਪਣੇ ਨਾਲ ਲਿਜਾਣਾ ਚਾਹੇ ਤਾਂ ਕੁੱਤਾ ਆਪਣੇ ਮਾਲਕ ਗਰੀਬ ਦਾ ਘਰ ਛੱਡ ਕੇ ਅਮੀਰ ਦੋਸਤ ਦੇ ਨਾਲ ਕਦੇ ਵੀ ਨਹੀਂ ਜਾਂਦਾ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਦੂਸਰਾ, ਕੁੱਤਾ ਜਿਹੜੇ ਮਾਲਕ ਦੇ ਘਰੋਂ ਖਾਂਦਾ ਹੈ, ਰਾਖੀ ਉਸੇ ਦੀ ਕਰਦਾ ਹੈ। ਉਂਝ ਕੁੱਤੇ ਦਾ ਲਾਲਚੀ ਸੁਭਾਅ ਦਾ ਜ਼ਿਕਰ ਵੀ ਆਉਂਦਾ ਹੈ। ਦਰਵੇਸ਼ੀ ਗਾਖੜੀ ਪੁਸਤਕ ਵਿੱਚ ਦੋ ਫਕੀਰਾਂ ਦੀ ਗੱਲਬਾਤ ਦਰਜ ਕੀਤੀ ਹੈ। ਇੱਕ ਫਕੀਰ ਦੂਜੇ ਨੂੰ ਸੰਤੋਖ ਤੇ ਸਬਰ ਵਿੱਚ ਕੀ ਫਰਕ ਹੈ? ਪਹਿਲਾ ਕਹਿੰਦਾ, ਪ੍ਰਸ਼ਾਦਾ ਮਿਲ ਜਾਏ ਤਾਂ ਸੰਤੋਖ ਕਰਕੇ ਖਾ ਲਈਦਾ ਹੈ, ਜੇ ਨਾ ਮਿਲੇ ਤਾਂ ਸਬਰ ਕਰਕੇ ਬੈਠ ਰਹੀਦਾ ਹੈ। ਤਾਂ ਦੂਜਾ ਫਕੀਰ ਕਹਿੰਦਾ, ਤੇਰੇ ਵਿੱਚ ਤੇ ਇੱਕ ਗਲੀ ਦੇ ਕੁੱਤੇ ਵਿੱਚ ਕੀ ਫਰਕ ਹੋਇਆ? ਉਸ ਨੂੰ ਜੇ ਪ੍ਰਸ਼ਾਦਾ ਪਾ ਦਿਓ ਤਾਂ ਉਹ ਸ਼ੁਕਰ ਕਰਕੇ ਖਾ ਲੈਂਦਾ ਹੈ, ਜੇ ਨਾ ਪਾਇਆ ਜਾਏ ਤਾਂ ਉਹ ਸਬਰ ਕਰਕੇ ਬੈਠਾ ਰਹਿੰਦਾ। ਤਾਂ ਪਹਿਲਾ ਪੁੱਛਦਾ, ਤੂੰ ਕੀ ਕਰਦਾ? ਤਾਂ ਉਸ ਨੇ ਕਿਹਾ ਕਿ ਜੇ ਪ੍ਰਸ਼ਾਦਾ ਮਿਲ ਜਾਏ ਤੇ ਮੈਂ ਆਵਾਜ਼ ਮਾਰਦਾ ਹਾਂ ਕਿ ਕਿਸੇ ਨੂੰ ਭੁੱਖ ਤਾਂ ਨਹੀਂ ਲੱਗੀ, ਤਾਂ ਆਣ ਕੇ ਛਕ ਲਏ, ਜੇ ਨਾ ਮਿਲੇ ਤਾਂ ਸਬਰ ਹੈ। ਤਾਂ ਪਹਿਲਾ ਕਹਿੰਦਾ, ਤੂੰ ਮੇਰੇ ਨਾਲੋਂ ਇੱਕ ਕਲਾਸ ਅੱਗੇ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਹਨ ਕਿ ਬੰਦਿਆ, ਤੇਰੀ ਵਫਾਦਾਰੀ ਆਪਣੇ ਕੰਮ, ਆਪਣੀ ਨੌਕਰੀ, ਆਪਣੇ ਮਾਲਕ ਨਾਲ ਇੱਦਾਂ ਦੀ ਹੋਣੀ ਚਾਹੀਦੀ ਹੈ। ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਬੁੱਲ੍ਹੇ ਸ਼ਾਹ ਨੇ ਆਪਣੇ ਕਲਾਮ ਵਿੱਚ ਕੁੱਤੇ ਦਾ ਪ੍ਰਤੀਕ ਵਰਤਿਆ ਹੈ। ਇਹ ਮਾਲਕ ਦਾ ਦਰ ਮੂਲ ਨਹੀਂ ਛੱਡਦੇ, ਭਾਵੇਂ ਮਾਰਨ ਸੌ ਸੌ ਜੁੱਤੇ। ਉੱਠ ਬੁੱਲ੍ਹਿਆ ਚੱਲ ਪੀਰ ਮਨਾ ਲੈ, ਨਹੀਂ ਤਾਂ ਬਾਜ਼ੀ ਲੈ ਗਏ ਕੁੱਤੇ ਤੇਥੋਂ ਉੱਤੇ। ਅੰਮ੍ਰਿਤਸਰ ਸ਼ਹਿਰ ਵਿੱਚ ਸਰਬ ਧਰਮ ਸੰਮੇਲਨ ਹੋਇਆ, ਜਿਸ ਵਿੱਚ ਵੱਖ-ਵੱਖ ਧਰਮਾਂ ਦੇ ਆਗੂਆਂ ਨੇ ਭਾਗ ਲਿਆ। ਮਿਸ਼ਨ ਸਕੂਲ ਅੰਮ੍ਰਿਤਸਰ ਦੇ pricipal SS Amol ਨੇ ਵੀ ਭਾਗ ਲਿਆ। ਮਿਸ਼ਨ ਸਕੂਲ ਦਾ pricipal SS Amol ਦੇ ਭਾਸ਼ਣ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸ ਨੇ SS Amol ਨੂੰ ਆਪਣੇ ਘਰ ਸੱਦਿਆ। SS Amol ਮਿੱਥੇ ਸਮੇਂ ਅਨੁਸਾਰ pricipal ਦੇ ਘਰ ਚਲੇ ਗਏ।
ਅੱਗੇ ਦਰਵਾਜ਼ੇ ਅੱਗੇ ਕੁੱਤਾ ਬੈਠਾ ਹੋਇਆ ਸੀ, ਜਿਹੜਾ ਅਮੋਲ ਜੀ ਨੂੰ ਦੇਖ ਕੇ ਭੌਂਕਣ ਲੱਗ ਪਿਆ। ਅਮੋਲ ਜੀ ਨੇ ਕੁੱਤੇ ਨੂੰ ਇੱਕ ਰੋਟੀ ਪਾਈ ਤਾਂ ਕਿ ਭੌਂਕਣੋਂ ਹਟ ਜਾਏ। ਅਮੋਲ ਜੀ ਵੱਲੋਂ ਪਾਈ ਗਈ ਰੋਟੀ ਕੁੱਤੇ ਨੇ ਨਹੀਂ ਖਾਧੀ ਸੀ। ਇੰਨੇ ਚਿਰ ਵਿੱਚ pricipal ਬਾਹਰ ਆਇਆ ਤੇ ਆਪਣੇ ਮਾਲਕ ਨੂੰ ਦੇਖ ਕੇ ਕੁੱਤਾ ਭੌਂਕਣੋਂ ਹਟ ਗਿਆ। ਅਮੋਲ ਜੀ ਨੇ pricipal ਨੂੰ ਸਾਰੀ ਗੱਲ ਦੱਸੀ ਕਿ ਮੈਂ ਤੁਹਾਡੇ ਕੁੱਤੇ ਅੱਗੇ ਰੋਟੀ ਸੁੱਟੀ ਸੀ ਤਾਂ ਕੁੱਤਾ ਭੌਂਕਣੋਂ ਹਟ ਜਾਏ, ਪਰ ਤੁਹਾਡੇ ਕੁੱਤੇ ਨੇ ਮੇਰੇ ਵੱਲੋਂ ਪਾਈ ਗਈ ਰੋਟੀ ਨੂੰ ਨਹੀਂ ਖਾਧਾ ਤੇ ਨਾ ਹੀ ਭੌਂਕਣੋਂ ਹਟਿਆ। ਇਸ ਦੇ ਉੱਤਰ ਵਿੱਚ pricipal ਨੇ ਕਿਹਾ ਕਿ ਇਹ ਕੁੱਤਾ ਸਿਖਾਇਆ ਹੋਇਆ, ਕਿਸੇ ਦੇ ਹੱਥੋਂ ਕੁਝ ਨਹੀਂ ਖਾਂਦਾ। ਕੁੱਤੇ ਦੀ ਘਟਨਾ ਤੋਂ ਅਮੋਲ ਜੀ ਬਹੁਤ ਪ੍ਰਭਾਵਿਤ ਹੋਏ। ਮਿਸ਼ਨ ਸਕੂਲ ਦੇ pricipal ਨੂੰ ਅਮੋਲ ਜੀ ਨੇ ਪੁੱਛਿਆ ਕਿ ਮੈਨੂੰ ਕਿਉਂ ਸੱਦਿਆ ਹੈ, ਤਾਂ pricipal ਨੇ ਕਿਹਾ ਕਿ ਤੁਸਾਂ ਈਸਾਈ ਮਤ ਦਾ ਪ੍ਰਚਾਰ ਕਰਨਾ ਹੈ, ਬੇਸ਼ੱਕ ਸਿੱਖੀ ਸਰੂਪ ਵਿੱਚ ਹੀ ਰਹੋ। ਅਮੋਲ ਜੀ ਨੂੰ ਕੁੱਤੇ ਦਾ ਖਿਆਲ ਆਇਆ ਕਿ ਕੁੱਤੇ ਨੇ ਮੇਰੀ ਰੋਟੀ ਨਹੀਂ ਖਾਧੀ, ਕੀ ਮੈਂ ਕੁੱਤੇ ਨਾਲੋਂ ਵੀ ਗਿਆ ਗਵਾਚਾ ਹਾਂ? ਮੈਂ ਤੇ ਗੁਰੂ ਨਾਨਕ ਸਾਹਿਬ ਦਾ ਸਿੱਖ ਹਾਂ, ਮੇਰੀ ਵਫਾਦਾਰੀ ਵੀ ਗੁਰੂ ਨਾਨਕ ਸਾਹਿਬ ਜੀ ਨਾਲ ਹੈ। ਅਮੋਲ ਜੀ ਉੱਠੇ ਤੇ pricipal ਵੱਲੋਂ ਦਿੱਤੀਆਂ ਸਹੂਲਤਾਂ ਨੂੰ ਲੱਤ ਮਾਰਦਿਆਂ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ, ਮੈਂ ਆਪਣਾ ਈਮਾਨ ਨਹੀਂ ਵੇਚ ਸਕਦਾ। ਅਮੋਲ ਜੀ ਉੱਠ ਕੇ ਆਪਣੇ ਘਰ ਆ ਗਏ ਤੇ pricipal ਹੱਥ ਮਲਦਾ ਰਹਿ ਗਿਆ। ਭਗਤ ਕਬੀਰ ਜੀ ਫਰਮਾਉਂਦੇ ਹਨ ਕਿ ਮੈਂ ਆਪਣੇ ਮਾਲਕ ਦੇ ਘਰ ਦਾ ਕੂਕਰ ਹਾਂ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਪੰਨਾ ਨੰਬਰ 1368। ਸਲੋਕ ਪਾਤਸ਼ਾਹੀ ਨੌਵੀਂ, ਵਿਚਾਰ ਅਤੇ ਵਿਹਾਰਕ ਪੱਖ, ਲੇਖਕ pricipal Gurbachan Singh Panwan, ਸਲੋਕ ਨੰਬਰ 41 ਤੋਂ 45 ਤੱਕ, ਭਾਗ 11ਵਾਂ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।